ਸੋ ਜਿਵੇਂ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਬੱਲੇ ਬੱਲੇ ਹੋਈ, ਹੁਣ ਸਥਾਨਕ ਸਰਕਾਰਾਂ ਦੀਆਂ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਅੱਗੇ ਰਹੀ ਆ, ਲੁਧਿਆਣਾ ਦੇ ਵਿੱਚ ਵੱਡੀ ਬਾਜ਼ੀ ਮਾਰੀ ਆ, ਸੋ ਕਿਵੇਂ ਖੁਸ਼ੀ ਕਿੰਨੀ ਕੁ?
ਦੇਖੋ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਦੀ ਇਹ ਸੋਚ ਨੂੰ ਬੂਰ ਪੈਂਦਾ ਜਾ ਰਿਹਾ। ਦਸਾਂ ਸਾਲਾਂ 'ਚ ਪਹਿਲਾਂ ਨੈਸ਼ਨਲ ਪਾਰਟੀ ਬਣੀ, ਅੱਜ ਤੁਸੀਂ ਦੇਖੋ ਕਿ ਪੰਜਾਬ ਦੀ ਸਭ ਤੋਂ ਵੱਡੀ ਕਾਰਪੋਰੇਸ਼ਨ ਲੁਧਿਆਣਾ, ਜਿਹਦੀਆਂ ਪਚਾਨਵੇਂ ਸੀਟਾਂ ਸੀ, ਪਹਿਲਾਂ ਪਚਾਨਵੇਂ ਸੀਟਾਂ ਚੋਂ ਸੰਗਤ ਨੇ, ਲੋਕਾਂ ਨੇ ਫਤਵਾ ਦਿੱਤਾ। ਪਹਿਲਾਂ ਆਮ ਘਰ ਦੀ ਕੁੜੀ, ਸਧਾਰਨ ਘਰ ਦੀ ਕੁੜੀ ਪ੍ਰਿੰਸੀਪਲ inderjeet kaur ਨੂੰ ਉਹਨਾਂ ਨੇ ਚੁਣ ਕੇ ਪਹਿਲਾਂ ਕਾਉਂਸਲਰ ਬਣਾਇਆ। ਫਿਰ ਪਾਰਟੀ ਹਾਈ ਕਮਾਂਡ ਨੇ ਆਮ ਘਰ ਦੀ ਬੱਚੀ ਨੂੰ ਇੱਕ ਮਾਣ ਬਖਸ਼ਦੇ ਹੋਏ ਅੱਜ ਆਪਣਾ ਕੈਂਡੀਡੇਟ ਡਿਕਲੇਅਰ ਕੀਤਾ ਸੀ। ਅੱਜ ਪੂਰੇ ਹਾਊਸ ਨੇ ਯੂਨੈਨਿਮਸਲੀ ਅੱਜ ਉਸ ਨੂੰ ਆਪਣਾ ਮੇਅਰ ਚੁਣ ਲਿਆ। ਇਹ ਕਿੱਡੀ ਵੱਡੀ ਗੱਲ ਹੈ! ਕਿਤੇ ਅੱਜ ਤੱਕ ਹਿਸਟਰੀ ਚ ਆਹੀ ਜੀ ਤੁਹਾਨੂੰ ਐਗਜ਼ਾਮਪਲ ਲੱਭੂਗੀ? ਅੱਜ ਮੈਨੂੰ ਇਸ ਗੱਲ ਦਾ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਆਮ ਆਦਮੀ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਇਸ ਰੁਤਬਿਆਂ ਤੱਕ ਪਹੁੰਚਾ ਸਕਦੀ ਹੈ।
ਜਦੋਂ ਆਪਾਂ ਆਮ ਆਦਮੀ ਦੀ ਗੱਲ ਕਰਦੇ ਹਾਂ ਨਾ, ਫਿਰ ਸਾਨੂੰ ਲੱਗਦਾ ਕਿ ਆਮ ਆਦਮੀ ਦੇ ਦੁੱਖ, ਉਹਨਾਂ ਦੇ ਮਸਲੇ ਜਿਹੜੇ ਆਪਾਂ ਬਖੂਬੀ ਸਮਝਣਗੇ। ਲੱਗਦਾ ਕਿ ਹੁਣ ਜਿਹੜੇ ਲੁਧਿਆਣਾ ਦੇ ਵੱਡੇ ਮੁੱਦੇ ਮੁੱਦੇ ਆ, ਉਹ ਹੱਲ ਹੋਣਗੇ?
ਸੌ ਪਰਸੈਂਟ ਹੋਣਗੇ। ਪੜ੍ਹੀ ਲਿਖੀ ਨੇ, ਪ੍ਰਿੰਸੀਪਲ ਨੇ, ਔਰ ਦੂਜੀ ਗੱਲ ਇਹ ਹੈ ਕਿ ਹਲੀਮੀ ਹੈ, ਆਮ ਘਰ ਚੋਂ ਉੱਠੇ ਹੋਏ ਨੇ। ਸੋ ਆਮ ਘਰ ਦੇ ਵਿੱਚ ਹੋਣ ਕਰਕੇ ਰੋਜ਼ਮਰਾ ਦੀ ਜੋ ਆਮ ਘਰਾਂ ਦੀਆਂ ਦਿੱਕਤਾਂ, ਜਿਵੇਂ ਤੁਸੀਂ ਕਿਹਾ, ਉਹਨੂੰ ਸਮਝਦੇ ਨੇ ਔਰ ਉਹਦਾ ਹੱਲ ਵੀ ਕਰਨਗੇ। ਔਰ ਸਭ ਤੋਂ ਵੱਡੀ ਗੱਲ, ਇਹ ਇੱਕ ਪਚਾਨਵੇਂ ਬੰਦੇ ਜਿਹੜੇ ਆ ਚੁਣੇ ਹੋਏ ਮੈਂਬਰ ਨੇ, ਉਹਨਾਂ ਦਾ ਗੁਲਦਸਤਾ ਹੁਣ ਇਹ। ਉਹ ਪਚਾਨਵੇਂ ਮੈਂਬਰਾਂ ਨੂੰ ਨਾਲ ਲੈ ਕੇ ਚੱਲਣਾ, ਓਪੋਜੀਸ਼ਨ ਸਮੇਤ ਨਾਲ ਲੈ ਕੇ ਚੱਲਣਾ, ਇਹ ਆਪਣੇ ਲੁਧਿਆਣੇ ਦੀ ਤਰੱਕੀ ਕਰਾਉਣਾ, ਇਹ ਇਹਨਾਂ ਦੀ ਪ੍ਰਾਥਮਿਕਤਾ ਹੈ। ਔਰ ਆਮ ਆਦਮੀ ਪਾਰਟੀ ਵੱਲੋਂ ਵੀ ਇਹਨਾਂ ਨੂੰ ਇਹ ਬਿਲਕੁਲ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਹੁਣ ਲੁਧਿਆਣੇ ਦੀ ਜਿਹੜੀ ਤਰੱਕੀ ਹੈ ਐਨੀ ਕਰਵਾਉਣੀ ਹੈ ਕਿ ਦਿਨ ਦੁੱਗਣੀ ਰਾਤ ਚੌਗਣੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਜਿਹੜਾ ਉਹ one of the best city ਬਣ ਜਾਵੇ।
ਅੱਛਾ, ਇਹ ਤੋਂ ਸਭ ਤੋਂ ਵੱਡਾ ਮੁੱਦਾ ਬੁੱਢੇ ਨਾਲੇ ਦਾ ਦਿਖਾਈ ਦਿੰਦਾ ਵਾ। ਹੁਣ ਕੀ ਲੱਗਦਾ, ਮਜ਼ਬੂਤੀ ਹੁਣ ਹੋਰ ਜ਼ਿਆਦਾ ਇਸ ਹਲਕੇ 'ਚ ਵੱਧ ਗਈ ਹੈ, ਇਹ ਮੁੱਦਾ ਜਿਹੜਾ ਹੋਏਗਾ ਹੱਲ?
ਬੁੱਢੇ ਨਾਲੇ ਵਾਲੇ ਮਸਲੇ ਤੇ ਤਾਂ ਸਾਡੇ ਬਹੁਤ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਸੰਤ ਬਲਬੀਰ ਸਿੰਘ ਜੀ ਸੀਤੇਵਾਲ ਸਾਹਿਬ, ਉਹਨਾਂ ਨੇ ਬੜਾ ਹੀ ਸ਼ਾਨਦਾਰ ਕੰਮ ਕੀਤਾ। ਮੈਂ ਉਹਨਾਂ ਦੀ ਇਸ ਗੱਲ ਦੀ ਤਹਿ ਦਿਲ ਦੀ ਗਹਿਰਾਈ ਤੋਂ ਤਾਰੀਫ ਕਰਦਾ। ਔਰ ਉਹਨਾਂ ਨੇ ਅੱਧਾ ਮਸਲਾ ਤਾਂ ਹੱਲ ਕਰਤਾ ਕੁੱਲ ਗਿਆਰਾਂ ਦਿਨਾਂ ਦੇ ਵਿੱਚ, ਤੇ ਅੱਧਾ ਮਸਲਾ ਆਉਣ ਵਾਲੇ ਸਮੇਂ 'ਚ ਉਹ ਹੱਲ ਕਰ ਦੇਣਗੇ। ਬਾਕੀ ਸਰਕਾਰਾਂ ਦੀ ਜਿੱਥੇ ਇੱਥੇ ਉਹਨਾਂ ਨੂੰ ਸਪੋਰਟ ਦੀ ਜ਼ਰੂਰਤ ਆ, ਉਹ ਕਿਉਂਕਿ ਸਰਕਾਰ ਦਾ ਪਾਰਟ ਨੇ, ਹਿੱਸਾ ਨੇ ਸਰਕਾਰ ਦਾ, ਤਾਂ ਸਰਕਾਰ ਉਹਨਾਂ ਦੇ ਨਾਲ ਹੈ ਤੇ ਆਪਾਂ ਕਰਾਂਗੇ ਬੁੱਢੇ ਨਾਲੇ ਦਾ ਮਸਲਾ ਹੱਲ।
ਸੋ ਬਿਲਕੁਲ ਇਹ ਸੀ ਕੈਬਨਿਟ ਮੰਤਰੀ tarunpreet singh saund, ਜਿਨ੍ਹਾਂ ਨੇ ਜਿਹੜਾ ਜਿੱਤ ਦੀ ਖੁਸ਼ੀ ਪ੍ਰਗਟ ਕੀਤੀ ਹੈ। ਪਰ ਨਾਲ ਦੀ ਨਾਲ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਢੋਲ ਢਮੱਕੇ ਵੱਜ ਰਹੇ ਨੇ, ਕਿਸ ਤਰੀਕੇ ਦੇ ਨਾਲ ਜਿਹੜਾ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ। ਹਰ ਕੋਈ ਇੱਥੇ ਖੁਸ਼ ਦਿਖਾਈ ਦੇ ਰਿਹਾ ਹੈ। ਜਿਹੜਾ ਭਰਵਾਂ ਸਵਾਗਤ ਜਿਹੜਾ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਲਈ, ਇੱਕ ਵੱਡੀ ਖੁਸ਼ੀ ਦੀ ਲਹਿਰ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੁਲਦਸਤੇ ਜਿਹੜੇ ਲਿਆ ਕੇ ਖੁਸ਼ੀ ਪ੍ਰਗਟਾਈ ਜਾ ਰਹੀ ਹੈ।